ਜਿਹੜਾ ਇੱਕ ਪਾਕਿਸਤਾਨੀ gangster ਹੈ ਸ਼ਹਿਨਾਜ਼ ਭੱਟੀ, ਸਭ ਤੋਂ ਵੱਡਾ gangster ਮੰਨਿਆ ਜਾਂਦਾ ਸਾਡੇ ਇੰਡੀਆ 'ਚ ਵੀ, ਪਾਕਿਸਤਾਨ 'ਚ ਵੀ, ਜਿਹੜਾ ਕਿ ਹਰ ਬੰਦੇ ਨੂੰ ਧਮਕੀਆਂ ਦੇ ਕੇ ਫਿਰੌਤੀਆਂ ਮੰਗਦੇ ਨੇ, ਉਹਦੇ ਅਗੇਂਸਟ ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਜਿਹੜਾ ਕਿ ਮੈਨੂੰ ਥ੍ਰੈਟ ਕਰ ਰਿਹਾ। ਸੁਬਾਹ ਕਾਲ ਕਰਕੇ ਕਹਿੰਦਾ ਕਿ ਤੇਰੇ ਘਰੇ ਆਪਣਾ ਮੈਂਗੋ ਭੇਜਦੇ ਆ, ਬਨਾਨਾ ਸ਼ੇਕ ਭੇਜਦੇ ਆ, ਆਪਣਾ ਐਡਰੈਸ ਸੈਂਡ ਕਰ, ਲਾਈਵ ਲੋਕੇਸ਼ਨ ਦੱਸ ਕਿੱਥੇ ਉਹਦੀ ਤੇਰੀ ਲੋਕੇਸ਼ਨ ਹੈ। ਅਤੇ ਇੱਦਾਂ ਦੀਆਂ ਗੱਲਾਂ ਮਤਲਬ 3 ਦਿਨ ਤੋਂ, ਪਿਛਲੇ 3 ਦਿਨ ਤੋਂ ਲਗਾਤਾਰ ਇਹ ਥ੍ਰੈਟ ਆ ਰਹੇ ਨੇ। ਅਤੇ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦਾ ਇਹਨੇ ਬਹੁਤ ਚੰਗਾ ਕੰਮ ਕੀਤਾ। ਕੀ ਚੰਗਾ ਕੰਮ ਕੀਤਾ ਜੀ? ਕਮਲ ਕੌਰ ਦਾ ਉਹਨੇ ਕਤਲ ਕਰਤਾ, ਕਤਲ ਕਰਕੇ ਬਾਹਰ ਭੱਜ ਗਿਆ ਅਤੇ ਉਹ ਤੋਂ ਬਾਅਦ ਉਹਨੂੰ ਕਹਿੰਦਾ ਕਿ ਇਹ ਪੰਜਾਬ ਦਾ ਯੋਧਾ ਹੈ, ਇਹਨੇ ਇੱਕ ਸੋਧਾ ਲਾਤਾ। ਕਿਸ ਗੱਲ ਦਾ? ਗੁਰੂ ਸਾਹਿਬਾਨਾਂ ਨੇ ਬਾਣਾ ਸਾਡੀ ਹਿਫਾਜ਼ਤ ਲਈ ਪਾਇਆ ਸੀ, ਇੱਕ ਪਹਿਚਾਣ ਬਣਾਈ ਸੀਗੀ ਗੁਰੂ ਸਾਹਿਬਾਨਾਂ ਨੇ, ਪਰ ਇਹਨੇ ਬੰਦਿਆਂ ਨੇ ਇੱਕ ਬਾਣੇ ਦਾ ਅੰਮ੍ਰਿਤਪਾਲ ਮਹਿਰੋਂ ਨੇ ਬਿਲਕੁਲ ਨਾਂ ਬਦਨਾਮ ਕਰਕੇ ਰੱਖ ਦਿੱਤਾ। ਦੇਖੋ, ਕੰਚਨ ਕੁਮਾਰੀ ਨੂੰ ਇਹਦਾ ਸਭ ਕੁਝ ਪਤਾ ਲੱਗ ਗਿਆ ਸੀਗਾ ਵੀ ਇਹ ਕਰਨਾ ਕੀ ਚਾਹੁੰਦਾ, ਔਰ ਉਹਦੇ ਸਾਰੇ ਸਬੂਤ ਉਹਦੇ ਕੋਲ ਸੀਗੇ, ਉਹਦੇ ਹੋਰ ਵੀ ਐਵੀਡੈਂਸ ਬਹੁਤ ਸੀ, ਜਿਹਦੇ ਕਰਕੇ ਉਹਨੂੰ ਕੰਚਨ ਕੁਮਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਹ ਮੀਡੀਆ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਸੀਗੀ। ਫਿਰ ਅੰਮ੍ਰਿਤਪਾਲ ਮਹਿਰੋਂ ਨੇ ਸਬੂਤ ਸਾਰੇ ਮਿਟਾਏ, ਉਹਦੇ ਫੋਨ ਚੋਂ ਡਿਲੀਟ ਕੀਤੇ ਆ ਕੁਛ, ਜਿਹੜੇ ਉਹਨੇ ਵੀਡੀਓ, ਉਹਦੀਆਂ ਵੀਡੀਓ ਵੀ ਵਾਇਰਲ ਕੀਤੀਆਂ ਅੰਮ੍ਰਿਤਪਾਲ ਮਹਿਰੋਂ ਨੇ। ਕਿੱਡਾ ਕੁ ਸੂਰਬੀਰ ਸੀ।
ਸ਼ਹਿਜ਼ਾਦ ਭੱਟੀ ਇੱਕ ਇੱਦਾਂ ਦਾ ਬੰਦਾ ਹੈ ਕੁਛ ਜੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਕਿ ਵੀ ਜੇ ਤੂੰ ਆਪਣੇ ਆਪ ਨੂੰ ਜ਼ਿਆਦਾ ਹੀ gangster ਬਣਦਾ, ਬਦਮਾਸ਼ ਬਣਦਾ, ਤੇ ਜਿਹੜਾ ਇਹ ਗਲਤ ਕੰਟੈਂਟ, ਗਲਤ ਬੋਲਣਾ ਸਭ ਤੋਂ ਪਹਿਲਾਂ ਪਾਕਿਸਤਾਨ ਤੋਂ ਹੀ ਸ਼ੁਰੂ ਹੋਇਆ ਹੈ। MK ਮਸਤ ਕਰਕੇ ਚੈਨਲ ਹੈ, ਪਾਕਿਸਤਾਨ ਮੀਡੀਆ ਕਮੇਡੀ ਕਰਕੇ ਚੈਨਲ ਹੈ, ਇਹ ਇੰਨੇ ਗਲਤ ਗਲਤ ਕੰਟੈਂਟ ਪਾਉਂਦੇ, ਇਹਨਾਂ ਨੂੰ ਵੀ ਮਾਰੋ।
ਬਾਈ ਜੀ, ਮੈਂ ਖੁੱਲ੍ਹਾ ਚੈਲੰਜ ਕਰਦਾ ਅੰਮ੍ਰਿਤਪਾਲ ਮਹਿਰੋਂ ਨੂੰ ਜਾਂ ਉਹਦੇ ਸਾਥੀਆਂ ਨੂੰ, ਜੇ ਇਕੱਲੇ ਨਾਲ ਇਕੱਲਾ ਆ ਕੇ ਜਿੱਥੇ ਮਰਜ਼ੀ ਭਿੜ ਜੇ, ਲੜਨ ਨੂੰ ਤਿਆਰ ਹੈ, ਲੜਨ ਨੂੰ ਤਿਆਰ ਖੜ੍ਹੇ ਹਾਂ ਅਸੀਂ।
ਕਿ ਇਹ ਇੱਕ ਆਲੂਆਂ ਦੀ ਤਰ੍ਹਾਂ ਸਮਝਦੇ ਆ ਗਰਨੇਡ ਨੂੰ, ਜਿੱਥੇ ਮਨ ਕਰਦਾ ਉੱਥੇ ਗੇਰ ਦਿੰਦੇ ਆ।
ਪੂਰਾ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰੈਕੀਆਂ ਕਰਦੇ ਪਏ ਨੇ ਅਸੀਂ, ਪਰ ਪਿੱਛੇ ਹਟਣ ਵਾਲੇ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ। ਜਿਹੜਾ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ। ਜਿਹੜੀ ਗੱਲ ਕਰੀਏ ਸ਼ਹਿਨਾਜ਼ ਭੱਟੀ, ਜਿਹੜਾ ਇੱਕ ਪਾਕਿਸਤਾਨੀ gangster ਹੈ ਸ਼ਹਿਨਾਜ਼ ਭੱਟੀ, ਸਭ ਤੋਂ ਵੱਡਾ gangster ਮੰਨਿਆ ਜਾਂਦਾ ਸਾਡੇ ਇੰਡੀਆ 'ਚ ਵੀ, ਪਾਕਿਸਤਾਨ 'ਚ ਵੀ, ਜਿਹੜਾ ਕਿ ਹਰ ਬੰਦੇ ਨੂੰ ਧਮਕੀਆਂ ਦੇ ਕੇ ਫਿਰੌਤੀਆਂ ਮੰਗਦੇ ਨੇ, ਉਹਦੇ ਅਗੇਂਸਟ ਅੱਜ ਪ੍ਰੈਸ ਕਾਨਫਰੰਸ ਕਰ ਰਹੇ, ਜਿਹੜਾ ਕਿ ਮੈਨੂੰ ਥ੍ਰੈਟ ਕਰ ਰਿਹਾ, ਪਿਛਲੇ 3 ਤੋਂ 4 ਦਿਨਾਂ ਤੋਂ ਥ੍ਰੈਟ ਕਰ ਰਿਹਾ ਅਤੇ ਕਾਲਾਂ ਕਰਦਾ ਮੈਨੂੰ, ਲਾਈਵ ਕਾਲ ਕਰਦਾ, WhatsApp ਕਾਲ ਕਰਦਾ, ਰਾਤ ਵੀ ਤਕਰੀਬਨ ਕਾਲ ਆਈ, ਉਹਦਾ ਮੈਸੇਜ ਵੀ ਆਉਂਦਾ ਕਿ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ, ਅਤੇ ਸੁਬਾਹ ਕਾਲ ਕਰਕੇ ਕਹਿੰਦਾ ਕਿ ਤੇਰੇ ਘਰੇ ਆਪਣਾ ਮੈਂਗੋ ਭੇਜਦੇ ਹਾਂ, ਬਨਾਨਾ ਸ਼ੇਕ ਭੇਜਦੇ ਹਾਂ, ਆਪਣਾ ਐਡਰੈਸ ਸੈਂਡ ਕਰ, ਲਾਈਵ ਲੋਕੇਸ਼ਨ ਦੱਸ ਕਿੱਥੇ ਉਹਦੀ ਤੇਰੀ ਲੋਕੇਸ਼ਨ ਹੈ। ਅਤੇ ਇੱਦਾਂ ਦੀਆਂ ਗੱਲਾਂ ਮਤਲਬ 3 ਦਿਨ ਤੋਂ, ਪਿਛਲੇ 3 ਦਿਨ ਤੋਂ ਲਗਾਤਾਰ ਇਹ ਥ੍ਰੈਟ ਆ ਰਹੇ ਨੇ।
ਤੇ ਕਹਿੰਦਾ ਤੇਰਾ ਨੁਕਸਾਨ ਬੁਰਾ ਹੋਊਗਾ। ਫਿਰ ਫੈਮਿਲੀ ਦੀ ਗੱਲ ਕਰ ਲੈ, ਜੇ ਤੇਰੀ ਫੈਮਿਲੀ ਕਿਵੇਂ ਹੈ, ਠੀਕ ਹੈ, ਤੂੰ ਕਿਵੇਂ ਹੈ, ਠੀਕ ਹੈ, ਆਪਣੀ ਲਾਈਵ ਲੋਕੇਸ਼ਨ ਭੇਜ ਤੇ ਤੈਨੂੰ ਦੱਸਦੇ ਆ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਦੇਖੋ, ਇੱਕ ਸ਼ਹਿਨਾਜ਼ ਭੱਟੀ ਜਿਹੜਾ ਸਭ ਤੋਂ ਵੱਡਾ gangster ਸਾਡੇ ਭਾਰਤ ਦਾ ਮੰਨਿਆ ਜਾਂਦਾ, ਪਾਕਿਸਤਾਨ ਦਾ ਵੀ ਹੈ, ਤੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦਾ। ਹਰ ਇੱਕ ਮਸਲੇ 'ਚ ਪੰਜਾਬ ਦੇ ਵਿੱਚ ਇਹ ਬੰਦਾ ਆ ਕੇ ਬੋਲਣਾ ਦਾ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੰਦਾ। ਜਿਹੜਾ ਸ਼ਹਿਨਾਜ਼ ਭੱਟੀ ਹੈ, ਉਹ ਪੰਜਾਬ ਦੇ ਹਰ ਮਸਲੇ 'ਚ ਆ ਕੇ ਬੋਲਣਾ ਸ਼ੁਰੂ ਕਰ ਦਿੰਦਾ ਤੇ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦਾ ਇਹਨੇ ਬਹੁਤ ਚੰਗਾ ਕੰਮ ਕੀਤਾ। ਕੀ ਚੰਗਾ ਕੰਮ ਕੀਤਾ ਜੀ? ਕਮਲ ਕੌਰ ਦਾ ਉਹਨੇ ਕਤਲ ਕਰਤਾ, ਕਤਲ ਕਰਕੇ ਬਾਹਰ ਭੱਜ ਗਿਆ ਤੇ ਉਹ ਤੋਂ ਬਾਅਦ ਉਹਨੂੰ ਕਹਿੰਦਾ ਕਿ ਇਹ ਪੰਜਾਬ ਦਾ ਯੋਧਾ ਹੈ, ਇਹਨੇ ਇੱਕ ਸੋਧਾ ਲਾਤਾ। ਕਿਸ ਗੱਲ ਦਾ? ਕਿਸੇ ਗਰੀਬ ਨੂੰ ਮਾਰ ਦੇਣਾ, ਗਰੀਬ ਦੀ ਹੱਤਿਆ ਕਰ ਦੇਣੀ, ਉਹ ਯੋਧਾ ਹੋ ਗਿਆ? ਆਪਣੇ ਹਾਣ ਦੇ ਨਾਲ ਪੰਗਾ ਲੈਣਾ ਚਾਹੀਦਾ ਸੀ ਕਿ ਜਿਹੜਾ ਆਪਣੇ ਹਾਣ ਦੇ ਨਾਲ ਬਰਾਬਰ ਦੇ ਨਾਲ ਪੰਗਾ ਲਵੇ, ਫਿਰ ਪਤਾ ਲੱਗਦਾ ਵੀ ਕਿੱਥੇ ਪੰਗਾ ਲਿਆ, ਕਿੱਥੇ ਮੱਥਾ ਲਾਇਆ। ਪਰ ਇਹ ਲੋਕ ਅੰਮ੍ਰਿਤਪਾਲ ਮਹਿਰੋਂ ਵਰਗੇ ਜਾਂ gangster ਸ਼ਹਿਨਾਜ਼ ਭੱਟੀ ਵਰਗੇ, ਇਹ ਇੱਕ ਸਿਰਫ ਲੋਕਾਂ ਨੂੰ ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੰਦੇ ਨੇ। ਤੇ ਇਹ ਤੋਂ ਬਾਅਦ ਦੀ ਗੱਲ ਕਰੀਏ, ਲਗਾਤਾਰ ਹੀ ਕਹਿੰਦੇ ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਤੁਸੀਂ ਬਦਨਾਮ ਕਰ ਰਹੇ ਹੋ। ਬਦਨਾਮ ਕੀ ਕਰਤਾ? ਇੱਕ ਉਹਨੇ ਕੁੜੀ ਦਾ ਕਤਲ ਕਰਤਾ ਤੇ ਬਾਣੇ ਨੂੰ ਬਦਨਾਮ ਕੀਤਾ। ਗੁਰੂ ਸਾਹਿਬਾਨਾਂ ਨੇ ਬਾਣਾ ਸਾਡੀ ਹਿਫਾਜ਼ਤ ਲਈ ਪਾਇਆ ਸੀ ਕਿ ਇੱਕ ਪਹਿਚਾਣ ਬਣਾਈ ਸੀਗੀ ਗੁਰੂ ਸਾਹਿਬਾਨਾਂ ਨੇ, ਪਰ ਇਹਨੇ ਬੰਦਿਆਂ ਨੇ ਇੱਕ ਬਾਣੇ ਦਾ ਅੰਮ੍ਰਿਤਪਾਲ ਮਹਿਰੋਂ ਨੇ ਬਿਲਕੁਲ ਨਾਂ ਬਦਨਾਮ ਕਰਕੇ ਰੱਖ ਦਿੱਤਾ ਕਿ ਲੋਕ ਅੱਜ ਇਸ ਬਾਣੇ ਤੋਂ ਡਰਨਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦਾ ਕੰਮ ਕੀ ਆ? ਹਰ ਦੁਕਾਨ ਤੇ ਜਾ ਕੇ ਕਿਰਪਾਨਾਂ ਲੈ ਕੇ ਖੜੇ ਖੜੇ ਹੋ ਜਾਂਦੇ ਨੇ, ਵੱਢਣਾ ਟੁੱਕਣਾ ਸ਼ੁਰੂ ਕਰਦੇ। ਜਿਵੇਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਥੋੜ੍ਹੇ ਦਿਨ ਪਹਿਲਾਂ ਦੀ, ਉੱਥੇ ਕਿਸੇ ਦਾ ਗੁੱਟ ਵੱਢਤਾ ਨਿਹੰਗ ਸਿੰਘਾਂ ਨੇ। ਉਹ ਤੋਂ ਬਾਅਦ ਇੱਕ ਹੋਰ ਜਲੰਧਰ ਦੀ ਗੱਲ ਕਰੀਏ, ਉੱਥੇ ਜਾ ਕੇ ਇੱਕ ਸ਼ੌਪ ਤੇ ਜਾ ਕੇ ਗੁੰਡਾਗਰਦੀ ਸ਼ੁਰੂ ਕਰ ਦਿੰਦੇ ਨੇ ਕਰਨੀ। ਵੀ ਇੱਦਾਂ ਦਾ ਮਾਹੌਲ ਕਰਨਾ ਕੀ ਚਾਹੁੰਦੇ ਨੇ? ਸਾਡੇ ਪੰਜਾਬ ਦਾ ਖਰਾਬ ਕਰਕੇ ਰੱਖਤਾ ਇਹਨਾਂ ਨੇ। ਮੈਂ ਨਹੀਂ ਕਹਿੰਦਾ ਕਿ ਅੰਮ੍ਰਿਤਪਾਲ ਬਿਲਕੁਲ ਨਿਹੰਗ ਨਹੀਂ, ਇਹ ਸਿਰਫ ਇਹਨੇ ਨਿਹੰਗਾਂ ਦਾ ਬਾਣਾ ਪਾ ਕੇ ਉਹਨਾਂ ਦੀ ਬੇਅਦਬੀ ਕੀਤੀ ਹੈ। ਇਹਦਾ ਬਾਣਾ ਲੁਹਾਇਆ ਜਾਵੇ ਤੇ ਜਿੱਥੇ ਹੁਣ ਭੱਜਿਆ ਫਿਰਦਾ ਹੈ, ਬਠਿੰਡਾ ਪੁਲਿਸ ਇਹਦੇ ਪਿੱਛੇ ਹੈ, ਹੋਰ ਬਹੁਤ ਵੱਖ-ਵੱਖ ਟੀਮਾਂ ਜਿਹੜੀਆਂ ਸਾਰੀਆਂ ਹੀ ਪਿੱਛੇ ਨੇ ਇਸ ਟਾਈਮ, ਤੇ ਇਹਨਾਂ ਨੂੰ ਫੜਨ ਦੇ ਵੱਖ-ਵੱਖ ਟੀਮਾਂ ਜੁੜੀਆਂ ਨੇ। ਤੇ ਬਾਕੀ ਅੱਜ ਮੇਰੇ ਨਾਲ ਰੋਕੀ ਭਾਈ ਸਾਹਿਬ ਮੇਰੇ ਨਾਲ ਨੇ ਤੇ ਇਹ ਵੀ ਗੱਲ ਕਰਨਗੇ।
ਪਹਿਲਾਂ ਤਾਂ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਤੇ ਜਿੱਦਾਂ ਹੀ ਮੈਂ ਆਪਣੇ ਭਰਾ, ਮੇਰੇ ਵੱਡੇ ਭਰਾ ਸਿਮਰਨਜੀਤ ਮਾਨ ਦੀ, ਮੇਰੇ ਵੱਡੇ ਭਰਾ ਸਿਮਰਨਜੀਤ ਮਾਨ ਦੀ ਮੈਂ ਰਿਕਾਰਡਿੰਗ ਸੁਣੀ ਤੇ ਰਿਕਾਰਡਿੰਗ 'ਚ ਸ਼ਹਿਜ਼ਾਦ ਭੱਟੀ ਜਿਹੜਾ ਆਪਣੇ ਆਪ ਨੂੰ ਡੌਨ ਦੱਸਦਾ, gangster ਦੱਸਦਾ, ਉਹਦੀ ਮੈਂ ਰਿਕਾਰਡਿੰਗ ਸੁਣੀ। ਉਹ ਕੋਈ ਸਟਾਰ ਦੀ ਗੱਲ ਕਰਦਾ ਵੀ ਸਟਾਰ ਭੇਜੋ, ਪੈਸੇ ਭੇਜੋ, ਤੇ ਮੇਰੇ ਜਿਹੜੇ ਬਹੁਤ ਹੀ ਅਜੀਜ਼ ਦੋਸਤ ਹੈ ਮਾਨ ਨੂੰ ਮੈਂਗੋ ਭੇਜਣ ਦੀ ਗੱਲ ਕਰਦਾ ਤੇ ਮਾਰਨ ਦੀ ਧਮਕੀ ਦੇਣ ਦੀ ਗੱਲ ਕਰਦਾ। ਤੇ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਸ਼ਹਿਜ਼ਾਦ ਭੱਟੀ ਜਿਹੜਾ ਹੈ ਅੰਮ੍ਰਿਤਪਾਲ ਮਹਿਰੋਂ ਦੀ ਹੱਕ ਦੇ ਵਿੱਚ ਗੱਲ ਕਰਦਾ ਕਿ ਵੀ ਬਹੁਤ ਚੰਗਾ ਕੀਤਾ ਕਿ ਉਹਨੇ ਕਮਲ ਕੌਰ ਭਾਬੀ ਨੇ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਕੰਟੈਂਟ ਹੈ ਉਹ ਗਲਤ ਪਾਉਂਦੀ ਸੀ, ਇਹਦਾ ਸੋਧਾ ਲਾਣਾ ਜ਼ਰੂਰੀ ਸੀ। ਪਰ ਮੈਂ ਉਹਨਾਂ ਦੀ ਨੌਲੇਜ ਦੇ ਵਿੱਚ ਇੱਕ ਗੱਲ ਲਿਆਉਣਾ ਚਾਹੁੰਦਾ ਕਿ ਪੀਕੇ ਮਸਤ ਕਰਕੇ ਚੈਨਲ ਹੈ ਪਾਕਿਸਤਾਨ ਦਾ, ਪੀਕੇ ਮਸਤ ਕਰਕੇ ਚੈਨਲ, ਤੇ ਇਹਦੇ ਵਿੱਚ ਕਈ ਇੱਕ ਨਾਸਿਰ ਆਰਟਿਸਟ ਹੈ ਜਿਹੜੇ ਕਾਮੇਡੀ ਕਰਦੇ ਆ, ਪਾਕਿਸਤਾਨ ਕਾਮੇਡੀ ਦੀ ਗੱਲ ਕਰਦੇ ਆ, ਤੇ ਕਾਫੀ ਜਣੇ ਹੈ ਇਹਦੇ 'ਚ। ਇੱਕ ਮੁਸਕਾਨ ਹੈ, ਖੂਬ ਆਪਣਾ ਖੁਸ਼ਬੂ ਹੈ, ਕਾਫੀ ਲੇਡੀਜ਼ ਵੀ ਹੈ, ਠਾਕੁਰ ਹੈ। ਤੇ ਇਹ ਹਮੇਸ਼ਾ ਹੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਬਹੁਤ ਜ਼ਿਆਦਾ ਟਿਕਟੋਕ 'ਤੇ ਵੀ ਚੱਲੀ ਸੀ, ਹੋਰ ਵੀ ਕਈ ਚੈਨਲਾਂ 'ਤੇ ਚੱਲੀ ਸੀਗੀ, ਕਈ ਆਪਣਾ ਸੋਸ਼ਲ ਮੀਡੀਆ 'ਤੇ ਚੱਲੀ ਸੀ ਵੀ ਨਿੰਮਿਆ ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ, ਐਦਾਂ ਕਰਕੇ ਕਾਫੀ ਗਲਤ ਕੰਟੈਂਟ ਸੀ ਉਹਦੇ 'ਚ। ਜਦੋਂ ਵੀ ਆਪਾਂ ਦੇਖਦੇ ਹਾਂ ਇਹਨਾਂ ਦੇ ਪਾਕਿਸਤਾਨ ਦੀ ਕੋਈ ਵੀ ਵੀਡੀਓ ਕਾਮੇਡੀ 'ਚ ਦੇਖਦੇ ਹਾਂ ਆਪਾਂ, ਉਹਦੇ 'ਚ ਇਹ ਦੱਸਦੇ ਹਾਂ ਅੱਜ ਅਸੀਂ ਨਲਕੇ ਦਾ ਪਾਣੀ ਚੈੱਕ ਕਰਨਾ, ਸਾਨੂੰ ਬਹੁਤ ਮਜ਼ਾ ਆ ਰਿਹਾ, ਸਾਨੂੰ ਇੱਦਾਂ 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 ਦੇ ਕੰਟੈਂਟ ਪਾਏ ਜਾਂਦੇ ਆ। ਸ਼ਹਿਜ਼ਾਦ ਭੱਟੀ ਇੱਕ ਇੱਦਾਂ ਦਾ ਬੰਦਾ ਹੈ ਕੁਛ ਜੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਇਹਨੂੰ ਕੋਈ ਮਤਲਬ ਨਹੀਂ ਹੈ ਕਿਸੇ ਗਲਤ ਕੰਟੈਂਟ ਦਾ। ਇਹ ਜਿਹੜਾ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਦੇ ਵਿੱਚ ਆਇਆ ਵੀ ਚੰਗਾ ਕੀਤਾ, ਸੋਧਾ ਲਾਤਿਆ, ਉਸ ਤੋਂ ਬਾਅਦ ਮੇਰੇ ਭਾਈ ਨੂੰ ਧਮਕੀ ਦੇ ਰਿਹਾ। ਇਹ ਤਾਂ ਬਹੁਤ ਛੋਟੀ ਛੋਟੀ ਗੱਲਾਂ ਕਰ ਰਿਹਾ, ਕਹਿੰਦਾ ਮੈਂ ਗ੍ਰਨੇਡ ਗੇਰ ਦਾਂਗਾ, ਮੈਂ ਅੰਬ ਗੇਰ ਦਾਂਗਾ। ਇਹ ਜਿੱਥੇ ਵੀ ਇਹਨੇ ਗ੍ਰਨੇਡ ਗੇਰਿਆ, ਮੈਨੂੰ ਲੱਗਦਾ ਗਿੱਲਾ ਹੀ ਗ੍ਰਨੇਡ ਗੇਰਿਆ। ਇਹ ਇੰਡੀਆ ਨੇ ਹੁਣੇ ਜਵਾਬ ਦਿੱਤਾ ਸੀ ਪਾਕਿਸਤਾਨ ਨੂੰ, ਪਰ ਇਹਨਾਂ ਨੂੰ ਫੇਰ ਅਕਲ ਨਹੀਂ ਆਈ ਕਿ ਫੇਰ ਦੁਬਾਰੇ ਪੰਜਾਬ ਨੂੰ ਇਹ ਟਾਰਗੇਟ ਕਰ ਰਹੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਪਰ ਮੈਂ ਆਪ ਜੀ ਦੇ ਮੀਡੀਆ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ ਸ਼ਹਿਜ਼ਾਦ ਭੱਟੀ ਨੂੰ ਕਿ ਵੀ ਜੇ ਤੂੰ ਆਪਣੇ ਆਪ ਨੂੰ ਜ਼ਿਆਦਾ ਹੀ gangster ਬਣਦਾ, ਬਦਮਾਸ਼ ਬਣਦਾ, ਤੇ ਜਿਹੜਾ ਇਹ ਗਲਤ ਕੰਟੈਂਟ, ਗਲਤ ਬੋਲਣਾ ਸਭ ਤੋਂ ਪਹਿਲਾਂ ਪਾਕਿਸਤਾਨ ਤੋਂ ਹੀ ਸ਼ੁਰੂ ਹੋਇਆ। ਐਮਕੇ ਮਸਤ ਕਰਕੇ ਚੈਨਲ ਹੈ, ਪਾਕਿਸਤਾਨ ਮੀਡੀਆ ਕਾਮੇਡੀ ਕਰਕੇ ਚੈਨਲ ਹੈ। ਇਹ ਇੰਨੇ ਗਲਤ ਗਲਤ ਕੰਟੈਂਟ ਪਾਉਂਦੇ, ਇਹਨਾਂ ਨੂੰ ਵੀ ਮਾਰੋ, ਇਹਨਾਂ ਨੂੰ ਵੀ ਕੁੱਟੋ ਜੇ ਤੁਹਾਡੇ 'ਚ ਦਮ ਹੈ। ਤੈਨੂੰ ਸਿਰਫ ਇੱਕ ਇਕੱਲਾ ਪੰਜਾਬ ਹੀ ਦਿਖਦਾ ਹੈ, ਪੰਜਾਬ ਦੇ ਮੁੱਦੇ 'ਤੇ ਹੀ ਬੋਲਦਾ। ਕਿਉਂ? ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਛੋਟੀ ਛੋਟੀ ਗੱਲ ਤੇ ਇੱਕ ਕੰਟੈਂਟ, ਹਰ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਹਰ ਇੱਕ ਜੁਰਮ ਦੀ ਇੱਕ ਸਜ਼ਾ ਬਣਾਈ ਹੈ। ਜੇ ਅਸੀਂ ਕਿਸੇ ਦੇ ਥੱਪੜ ਮਾਰਦੇ ਹਾਂ 750, 751, ਜੇ ਅਸੀਂ ਕਿਸੇ ਦੇ ਗੋਲੀ ਮਾਰਤੀ 307, ਇਸ ਤਰ੍ਹਾਂ ਦੀ ਧਾਰਾ ਬਣੀ ਹੋਈ ਹੈ। ਉਸੇ ਤਰੀਕੇ ਨਾਲ ਜੇ ਕੰਟੈਂਟ ਗਲਤ ਪਾਇਆ ਹੈ ਤੇ ਕਾਨੂੰਨ ਉਹਨੂੰ ਆਪਣੇ ਤਰੀਕੇ ਨਾਲ ਸਜ਼ਾ ਦੇਗਾ। ਅੰਮ੍ਰਿਤਪਾਲ ਮਹਿਰੋਂ ਦਾ ਮਤਲਬ ਨਹੀਂ ਬਣਦਾ ਸੀ ਇੱਕ ਪਵਿੱਤਰ ਸਰੂਪ ਪਾ ਕੇ ਨਿਹੰਗਾ ਦਾ ਕਰਮ ਆਪਣਾ ਜਿਹੜਾ ਕਮਰ ਕਸ ਹੁੰਦਾ ਉਹਦੇ ਨਾਲ ਉਹਦੀ ਗਰਦਨ ਘੋਟ ਦਿੰਦਾ। ਉਹਨੇ ਬੇਅਦਬੀ ਕਰੀ ਹੈ। ਜਦੋਂ ਅਸੀਂ ਉਹਦੀ ਤਹਿਕੀਕਾਤ ਕੀਤੀ ਕਿ ਸਾਨੂੰ ਪਤਾ ਲੱਗਿਆ ਉਹ ਵੀ ਮੁਸਲਮਾਨ ਪਰਿਵਾਰ ਤੋਂ ਹੈ ਤੇ ਸ਼ਹਿਜ਼ਾਦ ਭੱਟੀ ਵੀ ਮੁਸਲਮਾਨ ਪਰਿਵਾਰ ਤੋਂ ਹੈ। ਤੇ ਜਦੋਂ ਇਦਾਂ ਦੀ ਗੱਲਾਂ ਕਰ ਰਹੇ ਆ, ਇਹ ਸਾਰਾ ਕੁਝ ਰਚਿਆ ਹੋਇਆ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਇਹਦੇ ਉੱਪਰ ਇੰਟੈਲੀਜੈਂਸ ਨੂੰ ਵੀ ਐਕਟਿਵ ਹੋਣਾ ਚਾਹੀਦਾ ਹੈ, ਪੰਜਾਬ ਪੁਲਿਸ ਨੂੰ ਤੇ ਇੰਡੀਆ ਦੀ ਜਿਹੜੀ ਪੁਲਿਸ ਹੈ, ਆਰਮੀ ਹੈ ਭਾਰਤ ਦੀ, ਉਹਨੂੰ ਵੀ ਇਹਦੇ ਉੱਪਰ ਸੰਗਿਆਨ ਲੈਣਾ ਚਾਹੀਦਾ ਹੈ ਕਿ ਇਹ ਇੱਕ ਆਲੂਆਂ ਦੀ ਤਰ੍ਹਾਂ ਸਮਝਦੇ ਆ ਗਰਨੇਟ ਨੂੰ, ਜਿੱਥੇ ਮਨ ਕਰਦਾ ਉੱਥੇ ਗੇਰ ਦਿੰਦੇ ਆ। ਤੇ ਮੈਂ ਅੱਜ ਆਪਣੇ ਪੰਜਾਬ ਦੀ ਪੀੜ੍ਹੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਸ਼ਹਿਜ਼ਾਦ ਭੱਟੀ ਜਾਂ ਅੰਮ੍ਰਿਤ ਮਹਿਰੋਂ ਤੁਹਾਡੇ ਨਾਲ ਕੰਟੈਕਟ ਕਰਦਾ ਕਿ ਵੀ ਇੱਥੇ ਗ੍ਰਨੇਡ ਗੇਰਨਾ ਜਾਂ ਉੱਥੇ ਬੰਬ ਗੇਰਨਾ, ਤੁਸੀਂ ਨਾ ਕਰਿਓ, ਕਿਉਂਕਿ ਜੇ ਤੁਹਾਨੂੰ ਪੁਲਿਸ ਨੇ, ਪੰਜਾਬ ਪੁਲਿਸ ਨੇ ਪਕੜ ਲਿਆ ਜਾਂ ਭਾਰਤ ਦੀ ਆਰਮੀ ਨੇ ਫੜ ਲਿਆ ਤਾਂ ਬਹੁਤ ਬੁਰਾ ਹਾਲ ਹੋਏਗਾ। ਤੁਸੀਂ ਆਪਣਾ ਜੀਵਨ ਬਚਾਓ, ਆਪਣੇ ਚੰਗੇ ਕੰਮ ਕਰੋ, ਭਾਰਤ ਦਾ ਮਾਹੌਲ ਨਾ ਖਰਾਬ ਕਰੋ, ਨਾ ਖਰਾਬ ਕਰੋ। ਸਭ ਤੋਂ ਜ਼ਿਆਦਾ ਲੱਚਰ ਜਿਹੜਾ ਕੰਟੈਂਟ ਹੈ ਉਹ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆਉਂਦਾ ਹੈ, ਇੰਡੀਆ ਤੋਂ ਪਾਕਿਸਤਾਨ ਨਹੀਂ ਜਾਂਦਾ। ਪਹਿਲਾਂ ਪਾਕਿਸਤਾਨ ਸੁਧਾਰੋ, ਫਿਰ ਜਾ ਕੇ ਇੰਡੀਆ ਗੱਲ ਕਰੋ। ਬਾਕੀ ਰਹੀ ਗੱਲ ਮੇਰੇ ਭਰਾ ਨੂੰ ਧਮਕੀ ਦੇਣ ਦੀ ਜਾਂ ਮਾਰਨ ਦੀ, ਤੂੰ ਤਾਂ ਇੱਕ ਮੱਛਰ ਨਹੀਂ ਮਾਰ ਸਕਦਾ। ਜੇ ਤੇਰੇ 'ਚ ਦਮ ਹੈ ਤੂੰ ਇੰਡੀਆ ਆ ਜਾ, ਇੰਡੀਆ ਦੇ ਬਾਰਡਰ ਤੇ ਆ ਜਾ। ਤੂੰ ਅਰਬਨ ਕੰਟਰੀਆਂ ਦੀ ਗੱਲ ਦੱਸ ਰਿਹਾ, ਤੂੰ ਨੇਪਾਲ ਦੀ ਕੰਟਰੀ 'ਚ ਆ ਜਾ, ਜਿੱਥੇ ਵੀ ਆਏਗਾ ਅਸੀਂ ਖੜੇ ਹੋਵਾਂਗੇ। ਜੈ ਭੀਮ, ਜੈ ਭਾਰਤ।
ਤੇ ਸ਼ਹਿਜ਼ਾਦ ਭੱਟੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ। ਤੇ ਇੱਕ ਅੰਮ੍ਰਿਤਪਾਲ ਮਹਿਰੋਂ ਦੇ ਨਾ ਕੁਝ ਬੰਦੇ 3 ਤੋਂ 4 ਦਿਨਾਂ ਤੋਂ ਥ੍ਰੈਟ ਕਰਦੇ ਪਏ ਨੇ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ, ਤੇਰੇ ਘਰ ਇਹ ਹੋਊਗਾ। ਬਾਈ ਜੀ, ਮੈਂ ਖੁੱਲ੍ਹਾ ਚੈਲੰਜ ਕਰਦਾ ਅੰਮ੍ਰਿਤਪਾਲ ਮਹਿਰੋਂ ਨੂੰ ਜਾਂ ਉਹਦੇ ਸਾਥੀਆਂ ਨੂੰ, ਜੇ ਇਕੱਲੇ ਨਾਲ ਇਕੱਲਾ ਆ ਕੇ ਜਿੱਥੇ ਮਰਜ਼ੀ ਭਿੜ ਜੇ, ਲੜਨ ਨੂੰ ਤਿਆਰ ਹੈ, ਲੜਨ ਨੂੰ ਤਿਆਰ ਖੜ੍ਹੇ ਹਾਂ ਅਸੀਂ। ਤੇ ਜਿਹੜੀ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ, ਉਸ ਭੈਣ ਦਾ ਕਤਲ ਕੀਤਾ, ਬਹੁਤ ਵੱਡੀ ਗਲਤੀ ਹੈ। ਅਸੀਂ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ। ਜੇ ਇਹਨਾਂ ਨੂੰ ਇਹ ਹੈ ਕਿ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਪਿਆ ਅੰਮ੍ਰਿਤਪਾਲ ਮਹਿਰੋਂ ਦੇ ਸਾਥੀ, ਜਿਹੜੇ ਵੀ ਬਾਹਰੋਂ ਕਾਲਾਂ ਆ ਰਹੀਆਂ, ਇੰਡੀਆ ਤੋਂ ਕਾਲਾਂ ਆ ਰਹੀਆਂ, ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਅਸੀਂ ਦਬਾਇਆ ਜਾਵੇ। ਅਸੀਂ ਸੱਚ ਲਈ ਖੜ੍ਹੇ ਹਾਂ, ਸੱਚ ਦੀ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ। ਰਹੀ ਸ਼ਹਿਜ਼ਾਦ ਭੱਟੀ ਦੀ ਗੱਲ ਹੈ, ਮੈਨੂੰ ਕਹਿੰਦਾ ਮੈਕਸੀਕੋ ਆ ਜਾ, dubai ਆ ਜਾ, ਟਾਈਮ ਪਾ ਲੈ, ਅਸੀਂ ਤੂੰ ਨੇਪਾਲ ਆ ਜਾ। ਜੇ ਤੂੰ ਸਾਨੂੰ ਫੋਨ ਕਰਕੇ ਕਹਿੰਦਾ ਤੂੰ ਜਿੱਥੇ ਮਰਜ਼ੀ ਆ ਜਾ, ਕਹਿੰਦਾ ਮੈਕਸੀਕੋ, ਅਸੀਂ ਲੋੜ ਤੈਨੂੰ ਹੈ, ਸਾਨੂੰ ਲੋੜ ਹੈ, ਤੂੰ ਨੇਪਾਲ ਆ ਜਾ। ਅਸੀਂ ਨਹੀਂ ਕਹਿੰਦੇ ਨੇਪਾਲ ਦੀ ਗੱਲ ਕਰੀ ਸੀ, ਨੇਪਾਲ ਆ ਜਾ ਤੂੰ, ਅਸੀਂ ਇਕੱਲੇ ਨਾਲ ਇਕੱਲਾ ਜਿੱਥੇ ਮਰਜ਼ੀ ਪੜ੍ਹਾ ਲੈ। ਐਡਾ ਕੁ ਬਹੁਤਾ ਖੱਬੀ ਖਾਨ ਨਹੀਂ ਹੈ ਉਹ। ਤੇ ਕਾਲਾਂ ਕਰਕੇ ਹਰ ਇੱਕ ਕਾਲ 'ਤੇ ਨਾ ਇਹ ਕਹਿੰਦਾ ਤੂੰ ਸੁਧਰ ਜਾ, ਸੁਧਰ ਜਾ। ਤੁਹਾਨੂੰ ਮੈਂ ਇਹਦੀ ਆਹ ਦਿਖਾ ਦੇਣਾ, ਦੇਖੋ ਤੁਹਾਨੂੰ ਇੱਕ ਲਾਈਵ ਦਿਖਾਉਣਾ, ਇਹਦੀ ਜਿਹੜੀ ਸੁਬਾਹ ਦੀ ਕਾਲ ਆਈ ਨਾ, ਮੈਂ ਰਿਕਾਰਡ ਕੀਤੀ ਹੈ।
ਤੁਹਾਡੇ ਵਾਸਤੇ ਗਿਫਟ ਆਇਆ ਇਹ।
ਇਹ ਦੇਖੋ, ਇਹ 'ਚ ਨਾ
ਅੱਛਾ। ਹਾਂਜੀ, ਪਾਕਿਸਤਾਨ ਚ।
ਬੰਦ ਹੈ ਸ਼ਾਇਦ ਮਾਈਕ।
ਕਰ ਹੁਣ ਲਾਵਾਂਗਾ।
ਤੇ ਐਡਰੈਸ ਚਾਹੀਦਾ ਤੁਹਾਡਾ ਜੀ।
ਕੀ ਚਾਹੀਦਾ?
ਐਡਰੈਸ।
ਅੱਛਾ, ਐਡਰੈਸ ਚਾਹੀਦਾ।
ਹਾਂ।
ਕੋਈ ਗੱਲ ਨਹੀਂ, ਭੇਜ ਦਿੰਦੇ ਹਾਂ। ਹੋਰ ਦੱਸੋ।
ਹਾਂਜੀ, ਭੇਜੋ ਜੀ, ਤੁਹਾਨੂੰ ਗਿਫਟ ਭੇਜੀਏ ਫਿਰ।
ਠੀਕ ਆ, ਹਾਂ, ਦੁਬਾਰੇ ਫੋਨ ਨਾ ਕਰ ਲਈ ਹੁਣ, ਠੀਕ ਹੈ? ਲੱਗੀ ਸਮਝ?
ਨਹੀਂ ਨਹੀਂ, ਤੁਸੀਂ ਖੁਦ ਹੀ ਨੰਬਰ ਦਿੱਤਾ ਜੀ ਬਰੋਡਕਾਸਟ ਤੇ।
ਕਿਹਨੇ?
ਉਹ ਮੈਂ ਕਿਹਾ ਤੁਸੀਂ ਖੁਦ ਹੀ ਨੰਬਰ ਦਿੱਤਾ।
ਮੈਂ ਮੀਡੀਆ 'ਚ ਵੀਡੀਓ ਦੇ ਹੀ ਦਿੰਦਾ, ਸ਼ਾਇਦ ਘੱਟ ਸੁਣਾਈ ਦੇ ਰਹੀ ਹੈ ਮੀਡੀਆ ਨੂੰ ਸਾਰਿਆਂ ਨੂੰ, ਮੈਂ ਦੇ ਦਿੰਦਾ ਨਾ।
ਫਿਰ ਕੀ ਕਰੀਏ, ਮੈਂ ਨੰਬਰ ਦੇ ਤਾ।
ਦੋ ਨਾ ਫਿਰ ਡਰੈਸ ਗਿਫਟ ਨਹੀਂ
ਤੇ ਇਹ ਦੇਖੋ, ਇੱਦਾਂ ਦੀਆਂ ਇਹ ਗੱਲਾਂ ਕਰਦੇ ਨੇ, ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਡਰ ਕੇ ਬੰਦਾ ਪਿੱਛੇ ਹਟ ਜੇ।
ਕੋਈ ਗੱਲ ਨਹੀਂ।
ਇਹ ਅੰਮ੍ਰਿਤਪਾਲ ਮਹਿਰੋਂ ਦਾ ਪੂਰਾ ਸਾਥ ਦੇ ਰਹੇ ਹੈ ਔਰ ਪੂਰਾ ਇਸ ਟਾਈਮ ਪੂਰਾ ਸਾਥ ਦੇ ਰੱਖਿਆ ਔਰ ਪੂਰਾ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰੈਕੀਆਂ ਕਰਦੇ ਪਏ ਨੇ। ਅਸੀਂ ਪਰ ਪਿੱਛੇ ਹਟਣ ਵਾਲੇ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ।
ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ, ਚਾਹੇ ਸਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ, ਅਸੀਂ ਨਾਲ ਖੜਾਂਗੇ ਉਸ ਪਰਿਵਾਰ ਦੇ। ਉਹਦੀ ਮਾਂ ਨੂੰ ਜਾ ਕੇ ਦਰਦ ਪੁੱਛੇ ਉਹਨਾਂ ਦਾ, ਉਹਨੂੰ ਪੁੱਛ ਕੇ ਦੇਖੋ, ਕਹਿੰਦੀ ਸਾਡੇ ਘਰੇ 3 ਤੋਂ 4 ਦਿਨ ਆਉਂਦਾ ਰਿਹਾ, ਲਗਾਤਾਰ ਆਉਂਦਾ ਰਿਹਾ। 6 ਤਰੀਕ ਨੂੰ ਵੀ ਗਿਆ, 7 ਨੂੰ ਵੀ ਗਿਆ, 8 ਨੂੰ ਵੀ ਗਿਆ, ਔਰ ਬਾਣਾ ਪਾ ਕੇ ਨਹੀਂ ਗਿਆ, ਆਪਣੇ ਫਾਰਮਲ ਐਡਰੈਸ ਪਾ ਕੇ ਗਿਆ। ਉਹਦੀ ਮਾਤਾ ਨੇ ਪੁੱਛਿਆ ਤੁਸੀਂ ਕੌਣ? ਕਹਿੰਦਾ ਮੈਂ ਅੰਮ੍ਰਿਤਪਾਲ ਮਹਿਰੋਂ ਹਾਂ। ਵੀ ਦੇਖੋ, ਜੇ ਤੂੰ ਬਾਣਾ ਪਾ ਕੇ ਇੱਦਾਂ ਦਾ ਜਾਣਾ ਕਰਨਾ ਕੀ ਚਾਹੁੰਦਾ ਸੀ, ਸਾਬਤ ਕੀ ਕਰਨਾ ਚਾਹੁੰਦਾ ਕਿ ਤੂੰ ਉਹਨਾਂ ਦੇ ਘਰੇ ਲੁਕ ਛਿਪ ਕੇ ਜਾਂਦਾ ਸੀਗਾ? ਗੱਲਾਂ ਤੇ ਬਹੁਤ ਵੱਡੀਆਂ ਵੱਡੀਆਂ ਮਾਰਦਾ ਅੱਜ ਕਿ ਮੈਂ ਆਹ ਕਰ ਦੂੰ, ਉਹ ਕਰ ਦੂੰ, ਇਹਦੇ ਹੱਥ 'ਚ ਕੁਛ ਨਹੀਂ ਹੈ, ਸਿਰਫ ਬਾਣੇ ਨੂੰ ਬਦਨਾਮ ਕਰਤਾ ਇਹਨਾਂ ਨੇ। ਗੁਰੂ ਸਾਹਿਬਾਨ ਨੇ ਬਾਣਾ ਨਾ ਹਿਫਾਜ਼ਤ ਲਈ ਪਵਾਏ ਸੀਗੇ, ਇੱਕ ਪਹਿਚਾਣ ਬਣਾਈ ਸੀ ਸਿੰਘਾਂ ਦੀ, ਬਈ ਇਹ ਜਿੱਥੇ ਵੀ ਜਾਣਗੇ ਇਹਨਾਂ ਦੀ ਪਹਿਚਾਣ ਹੋਈ ਹੈ, ਪਰ ਇਹਨਾਂ ਨੇ ਅੱਜ ਪੂਰੇ ਪਹਿਰਾਵੇ ਨੂੰ ਬਦਨਾਮ ਕਰਕੇ ਰੱਖ ਦਿੱਤਾ। ਬਾਕੀ ਦੋ ਗੱਲਾਂ ਮੇਰੇ ਕੁਲਦੀਪ ਭਾਈ ਸਾਹਿਬ ਅਟਵਾਲ ਜੀ ਵੀ ਕਹਿਣਗੇ ਜੀ।
ਹਾਂਜੀ, ਧੰਨਵਾਦ ਜੀ। ਸਭ ਤੋਂ ਪਹਿਲਾਂ ਮੀਡੀਆ ਤੁਸੀਂ ਪਹੁੰਚੇ ਹੋ, ਔਰ ਮੈਂ ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ ਉਹ ਇਹੀ ਆ ਵੀ ਸ਼ਹਿਨਾਜ਼ ਭੱਟੀ ਜੋ ਕਿ ਪਾਕਿਸਤਾਨ ਦਾ gangster ਆ, ਉਹ ਸਾਨੂੰ ਲਗਾਤਾਰ 3-4 ਦਿਨ ਤੋਂ ਸਾਡੇ ਭਾਈ ਸਾਹਿਬ ਦੇ ਫੋਨ ਤੇ, ਸਿਮਰਨਜੀਤ ਸਿੰਘ ਮਾਨ ਜੀ ਦੇ ਫੋਨ ਦੇ ਉੱਪਰ ਬੜੀ ਹੀ ਧਮਕੀ ਭਰੇ ਲਿਹਾਜ਼ੇ ਨਾਲ ਉਹਨਾਂ ਨੂੰ ਥ੍ਰੈਟ ਕਰ ਰਿਹਾ। ਔਰ ਸਿਰਫ ਉਹ ਨਹੀਂ ਕਰ ਰਿਹਾ, ਇਸ ਤੋਂ ਇਲਾਵਾ ਅਲੱਗ-ਅਲੱਗ ਕਈ ਕੰਟਰੀਜ਼ ਤੋਂ ਫੋਨ ਆ ਰਿਹਾ, ਜੋ ਕਿ ਅਸੀਂ ਸਾਰੇ ਮੀਡੀਆ ਨੂੰ ਉਹ ਚੀਜ਼ਾਂ ਸਾਰੀਆਂ ਅਵੇਲੇਬਲ ਕਰਵਾ ਦੇਵਾਂਗੇ। ਔਰ ਮੈਂ ਪੰਜਾਬ ਸਰਕਾਰ ਨੂੰ ਔਰ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਸਿਮਰਨਜੀਤ ਸਿੰਘ ਮਾਨ ਜੀ ਨੇ, ਜੋ ਕਿ ਇੱਕ ਸਮਾਜ ਸੇਵੀ ਆ, ਜਿਨ੍ਹਾਂ ਨੇ ਪਹਿਲਾਂ ਵੀ ਸਮਾਜ ਦੇ ਵਿੱਚ ਵੱਧ ਰਹੇ ਕੰਮਾਂ ਨੂੰ ਦੂਰ ਕਰਨ ਲਈ ਇਹਨਾਂ ਨੇ ਆਪਦਾ ਯੋਗਦਾਨ ਪਾਇਆ, ਔਰ ਜਿਹੜੇ ਸਮਾਜ ਨੂੰ ਗੰਧਲਾ ਕਰਦੇ ਨੇ ਉਹਨਾਂ ਗੰਧਲਾ ਕਰਦਿਆਂ ਨੂੰ ਰੋਕਣ ਦੇ ਵਿੱਚ ਆਪਦਾ ਯੋਗਦਾਨ ਪਾ ਰਹੇ ਨੇ। ਔਰ ਆਹ ਜਿਹੜੀ ਚੀਜ਼ ਕੀਤੀ ਆ, ਇਹ ਸਿਰਫ ਸਿਰਫ ਅਸੀਂ ਧਰਮ ਦੇ ਨਾਲ ਇਸ ਮੁੱਦੇ ਨੂੰ ਨਹੀਂ ਜੋੜਨਾ ਚਾਹੁੰਦੇ, ਪਰ ਇਹ ਜਿਹੜੀ ਸਕ੍ਰਿਪਟ, ਇਹਨੂੰ ਇੱਕ ਪਲਾਨਿੰਗ ਕਵਾਂਗੇ ਵੀ ਇੱਕ ਦੇਸ਼ ਵਿਰੋਧੀ ਗਤੀਵਿਧੀ ਆ, ਉਹ ਪੂਰਾ ਸਾਡੇ ਪੰਜਾਬ ਨੂੰ, ਸਾਡੇ ਇੰਡੀਆ ਨੂੰ ਟਾਰਗੇਟ ਕੀਤਾ ਗਿਆ। ਉਹ ਸਿਰਫ ਇੱਕ ਬਾਣੇ ਨੂੰ ਪਾਉਣ ਤੋਂ ਬਾਅਦ ਇਹ ਚੀਜ਼ ਨੂੰ ਅੰਜਾਮ ਦਿੱਤਾ ਗਿਆ। ਔਰ ਮੈਂ ਇਹ ਬੇਨਤੀ ਕਰਦਾ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਦੇ ਤੇ ਜਲਦੀ ਕਾਰਵਾਈ ਕੀਤੀ ਜਾਵੇ, ਔਰ ਜਿਹੜੇ ਹੈਗੇ ਸਾਡੇ ਮਾਨ ਸਾਹਿਬ, ਜਿਹੜੇ ਹੈਗੇ ਸਿਮਰਨਜੀਤ ਸਿੰਘ ਮਾਨ ਜੀ, ਉਹਨਾਂ ਨੂੰ ਜਿਹੜਾ ਇਹਨਾਂ ਦਾ ਪੂਰਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹਨਾਂ ਦੀ ਰੈਕੀ ਵੀ ਹੋ ਰਹੀ ਆ। ਔਰ ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਇਸ ਤੋਂ ਇਲਾਵਾ ਅਗਰ ਜੇ ਉਹ ਯੋਧਾ ਸੀ ਤਾਂ ਉਹ ਉਸ ਕੰਚਨ ਕੁਮਾਰੀ ਦਾ ਫੋਨ ਨੂੰ ਕਿਉਂ ਨਾਲ ਲੈ ਕੇ ਗਿਆ? ਔਰ ਮੈਂ ਤੁਹਾਡੇ ਮੀਡੀਆ ਦੇ ਵਿੱਚ ਇਹ ਗੱਲ ਕਹਿਣਾ ਚਾਹੁੰਦਾ, ਇਹ ਜਿਹੜੀ ਹੈਗੀ ਆ ਕੰਚਨ ਕੁਮਾਰੀ ਔਰ ਇਹਨਾਂ ਦਾ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੋਈ ਇਹ ਜਿਹੇ ਉਹਨਾਂ ਦੇ ਕੋਈ ਸਬੂਤ ਸੀ ਜਿਹਦੇ ਕਰਕੇ ਉਹ ਫੋਨ ਨੂੰ ਨਾਲ ਲੈ ਕੇ ਗਿਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ, ਪੰਜਾਬ ਪੁਲਿਸ ਸਾਡੀ ਬਹੁਤ ਹੀ ਵਧੀਆ ਇਹਦੇ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰ ਰਹੀ ਹੈ, ਔਰ ਬਹੁਤ ਹੀ ਜ਼ਿਆਦਾ ਵੱਡੇ ਖੁਲਾਸੇ ਆਪ ਜੀ ਦੇ ਸਾਹਮਣੇ ਪੇਸ਼ ਹੋਣਗੇ। ਇੰਨਾ ਹੀ ਮੀਡੀਆ ਨੂੰ ਮੈਂ ਕਹਿੰਦਾ ਹੋਇਆ ਧੰਨਵਾਦ ਕਰਦਾ, ਔਰ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦਾ ਵੀ ਸਾਡੇ ਇੰਡੀਆ ਦਾ ਮਾਹੌਲ ਖਰਾਬ ਲਈ ਜਿਹੜਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਸਾਰੀਆਂ ਏਜੰਸੀਆਂ ਤੇ ਧਿਆਨ ਦਿਓ। ਧੰਨਵਾਦ ਜੀ।
ਮੇਰਾ ਇੱਕ ਸਵਾਲ ਹੈ ਸਿਮਰਨਜੀਤ,
ਹਾਂਜੀ ਹਾਂਜੀ।
ਜਿਹੜਾ ਸਰ ਇਹ ਕਮਲਜੀਤ ਕੌਰ ਭਾਬੀ, ਕਮਲਜੀਤ ਕੌਰ ਦੀ ਨਾਂ ਦੀ ਸੀਗੀ ਕੁੜੀ ਜਿਹਦਾ ਮਰਡਰ ਹੋਇਆ, ਕਿਆ ਅੰਮ੍ਰਿਤਪਾਲ ਨੇ ਕੋਈ ਸਾਜ਼ਿਸ਼ ਕੀਤੀ ਹੈ ਕਿ ਜਿਹੜੀ ਇਹ ਕੰਚਨ ਕੁਮਾਰੀ ਜਿਹੜੀ ਹਿੰਦੂ ਨਾਮ ਦੀ ਕੁੜੀ ਸੀਗੀ, ਕਿਆ ਉਹਨਾਂ ਦੀ ਸਾਜ਼ਿਸ਼ ਕਰਕੇ ਉਹਨੂੰ ਕੋਈ ਹੋਰ ਖੁੰਦਕ ਸੀਗੀ ਜਾਂ ਕਿਆ ਸੀ?
ਦੇਖੋ, ਜੇ ਸਾਜ਼ਿਸ਼ ਦੀ ਗੱਲ ਕਰੀਏ, 2020 ਤੋਂ ਉਹਨੂੰ ਪਹਿਲਾਂ ਭੈਣ ਕਹਿੰਦਾ ਸੀਗਾ ਇਹ। ਜਦੋਂ ਭੈਣ ਕਹਿਣ ਤੋਂ ਬਾਅਦ ਇਹ ਆਪਣੀ ਦੂਜੀ ਐਡਰੈਸ 'ਤੇ ਜਾਣਾ ਸ਼ੁਰੂ ਕਰਤਾ ਇਹਨੇ। ਦੇਖੋ, ਕੰਚਨ ਕੁਮਾਰੀ ਨੂੰ ਇਹਦਾ ਸਭ ਕੁਝ ਪਤਾ ਲੱਗ ਗਿਆ ਸੀਗਾ ਵੀ ਇਹ ਕਰਨਾ ਕੀ ਚਾਹੁੰਦਾ, ਔਰ ਉਹਦੇ ਸਾਰੇ ਸਬੂਤ ਉਹਦੇ ਕੋਲ ਸੀਗੇ, ਉਹਦੇ ਹੋਰ ਵੀ ਐਵੀਡੈਂਸ ਬਹੁਤ ਸੀ, ਜਿਹਦੇ ਕਰਕੇ ਉਹਨੂੰ ਕੰਚਨ ਕੁਮਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਹ ਮੀਡੀਆ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਸੀਗੀ। ਉਹਦੇ ਪਰਿਵਾਰ ਨਾਲ ਅਸੀਂ ਮੁਲਾਕਾਤ ਜਦੋਂ ਕੀਤੀ, ਉਹਦੇ ਕਹਿੰਦੀ ਕਿ ਇਹਦੇ ਕੋਲ ਬਹੁਤ ਸਾਰੇ ਪ੍ਰੂਫ ਸੀਗੇ। ਫਿਰ ਅੰਮ੍ਰਿਤਪਾਲ ਮਹਿਰ ਨੇ ਸਬੂਤ ਸਾਰੇ ਮਿਟਾਏ, ਉਹਦੇ ਫੋਨ ਚੋਂ ਡਿਲੀਟ ਕੀਤੇ ਆ ਕੁਛ, ਜਿਹੜੇ ਉਹਨੇ ਵੀਡੀਓ, ਉਹਦੀਆਂ ਵੀਡੀਓ ਵੀ ਵਾਇਰਲ ਕੀਤੀਆਂ ਅੰਮ੍ਰਿਤਪਾਲ ਮਹਿਰ ਨੇ। ਕਿੱਡਾ ਕੁ ਸੂਰਵੀਰ ਸੀਗਾ ਇਹ, ਯੋਧਾ ਸੀਗਾ, ਜਿਹੜੇ ਉਹਦੇ ਸਾਰੀਆਂ ਵੀਡੀਓ ਲੀਕ ਕਰਤੀਆਂ ਉਹਨੇ। ਮਤਲਬ ਉਹਨੂੰ ਕੁਛ ਪਤਾ ਸੀ ਕਿ ਇਸ ਕਰਕੇ ਇਹਨਾਂ ਦੀ ਗਲਾ ਦਬਾ ਕੇ ਮੌਤ ਕਰ ਦਿੱਤੀ ਇਹਦੀ।
2 ਦਿਨ ਪਹਿਲਾਂ ਇੱਕ ਹੋਰ ਪ੍ਰੈਸ ਕਾਨਫਰੰਸ ਹੋਈ ਹੈ, ਜਿਹਦੇ ਵਿੱਚ ਕਈ ਸਿੱਖ ਫੈਮਲੀਜ਼ ਹੈ ਜਿਹੜੇ ਆਪਣੇ ਕੀ ਕਹਿੰਦੇ ਨਿਹੰਗਾਂ ਵਿੱਚੋਂ ਹੈ, ਜਿਹੜਾ ਉਹਦਾ ਸਾਥ ਦੇ ਰਹੇ ਹੈ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਕਿੱਦਾਂ ਦਾ ਸਾਥ ਦੇ ਰਹੇ, ਕੀ ਕਰਨਾ ਕੀ ਚਾਹੁੰਦੇ ਹੋ?
ਦੇਖੋ, ਨਿਹੰਗ ਸਿੰਘਾਂ ਦੀ ਮੈਂ ਗੱਲ ਕਰਦਾ ਜੀ, ਦੇਖੋ ਸਾਰੇ ਕੋਈ ਮਾੜਾ ਨਹੀਂ ਹੁੰਦਾ, ਚੰਗੇ ਵੀ ਬਹੁਤ ਨੇ, ਮਾੜੇ ਵੀ ਬਹੁਤ ਨੇ। ਦੇਖੋ, ਗੱਲ ਉਹਨਾਂ ਨੂੰ ਥੋੜ੍ਹੀ ਜਿਹੀ ਦੋਨਾਂ ਪਾਸੇ ਦਾ ਪੱਖ ਲੈ ਕੇ ਗੱਲ ਕਰਨੀ ਚਾਹੀਦੀ ਹੈ, ਰੱਬ ਲੱਗਦੀ ਗੱਲ ਕਰਨੀ ਚਾਹੀਦੀ ਹੈ। ਉਹਨਾਂ ਨੇ ਸਿਰਫ ਇੱਕੋ ਟਾਰਗੇਟ ਹੈ ਕਿ ਸਾਡਾ ਯੋਧਾ ਸੀਗਾ ਜਿਹੜਾ ਇਹਨੇ ਕਤਲ ਕੀਤਾ। ਯੋਧਾ ਕਾਹਦਾ ਸੀਗਾ, ਕਿਹੜਾ ਕਾਹਦਾ ਸੂਰਬੀਰ ਸੀਗਾ ਉਹ? ਸਾਡੇ ਯੋਧੇ ਤਾਂ ਸ਼ਹੀਦ ਊਧਮ ਸਿੰਘ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਹੋਏ ਨੇ ਤੇ ਉਹਨਾਂ ਦੇ ਪੋਸਟਰ ਲੱਗਣੇ ਚਾਹੀਦੇ, ਇਹਨੂੰ ਸੂਰਵੀਰ ਬਣਾਤਾ। ਔਰ ਇੱਥੋਂ ਬੰਦਾ ਅੱਜ ਭੱਜ ਚੁੱਕਿਆ ਹੈ, ਅੰਮ੍ਰਿਤਪਾਲ ਮਹਿਰੋਂ ਭੱਜ ਚੁੱਕਿਆ।
ਅੱਜ ਤੁਸੀਂ ਕੈਨੇਡਾ 'ਚ ਦੇਖੋ ਜਾਂ ਇੱਧਰ ਉੱਧਰ ਦੇਖੋ, ਸਿੱਖ ਫੈਮਿਲੀ ਦੀ ਕਈ ਕੁੜੀਆਂ ਹੈ ਜਿਹੜੀ ਕਿ ਅਸ਼ਲੀਲ ਫੋਟੋਆਂ ਹੋਰ ਵੀ ਪਾਉਂਦੀਆਂ, ਬਹੁਤ ਸਾਰੇ ਹੈ ਜਿਹੜੇ ਕੰਟੈਂਟਸ ਦੇਖੇ ਨਹੀਂ ਜਾਂਦੇ, ਲੇਕਿਨ ਕਿਆ ਉਹਨਾਂ ਦੇ ਬਾਰੇ 'ਚ ਵੀ ਉਹ ਇੱਦਾਂ ਹੀ ਕਰੇਗਾ? ਉਹਦੀ ਰਾਏ ਇੱਦਾਂ ਦੀ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਕਾਨੂੰਨ ਦੀ
ਜਾਂ ਹਿੰਦੂ ਦੀ ਕੁੜੀ ਹੀ ਇੱਕ ਟਾਰਗੇਟ ਤੇ ਸੀ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਿਰਫ ਇਹ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਨੇ, ਹਿੰਦੂ ਪਰਿਵਾਰਾਂ ਨੂੰ ਜਿਸ ਇਹ ਆਪਣਾ ਜੋ ਧਾਰਮਿਕ ਮੁੱਦਾ ਆਪਾਂ ਨਹੀਂ ਕਹਿ ਸਕਦੇ, ਇਹ ਸਿਰਫ ਜੋ ਉਹਨਾਂ ਨੂੰ ਕਹਿੰਦੇ ਨੂੰ ਟਾਰਗੇਟ ਕਰ, ਜਿਹੜੇ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਨੇ ਜਾਂ ਪਰਦੇਸੀ ਬੰਦੇ ਨੂੰ ਟਾਰਗੇਟ ਕਰਦੇ ਨੇ ਇਹ। ਦੂਜੀ ਗੱਲ ਇਹ 'ਚ ਇਹ ਵੀ ਇਹ ਕਾਨੂੰਨ ਦੀ ਉਲੰਘਣਾ ਕਰਦੇ ਨੇ। ਸਾਡੇ ਸਾਈਬਰ ਕ੍ਰਾਈਮ ਬੈਠੀ ਹੈ, ਲੋਕਲ ਪੁਲਿਸ ਬੈਠੀ ਹੈ, ਆਈ ਵੀ ਬੈਠੀ ਹੈ, ਰੌ ਬੈਠੀ ਹੈ, ਪਰ ਉਹਨਾਂ ਕੋਲ ਕੰਪਲੇਂਟ ਕੀਤੀ ਇਹਨੇ? ਕਦੇ ਕੋਈ ਕੰਪਲੇਂਟ ਨਹੀਂ ਕੀਤੀ। ਨਾ ਇਹਨੇ ਕਦੇ ਕੋਈ ਅੰਮ੍ਰਿਤਪਾਲ ਮਹਿਰਾ ਨੇ ਉਸ ਕੁੜੀ ਨੂੰ ਖਰਚਾ ਦਿੱਤਾ, ਕਦੇ ਕਹਿੰਦਾ 2.5 ਲੱਖ ਦਿੱਤਾ, ਕਦੇ ਕਹਿੰਦਾ 50, ਇਹਨੇ ਕੋਈ ਖਰਚਾ ਨਹੀਂ ਦਿੱਤਾ, ਉਲਟਾ ਕੁੜੀ ਤੋਂ ਖਰਚਾ ਲੱਤਾ ਹੀ ਹੋਣਾ ਇਹਨਾਂ ਨੇ।
ਕਈਆਂ ਨੇ ਕਿਹਾ ਵੀ ਉਹਨੂੰ 1.5 ਲੱਖ ਰੁਪਏ ਦੇ ਕੇ ਆਏ ਸੀਗੇ, ਸਮਝਾ ਕੇ ਆਏ ਸੀਗੇ, ਪਰ ਉਹਨੂੰ ਕਿਆ ਤੁਸੀਂ ਸਮਝਦੇ ਹੋ ਕਿ ਉਹ 1.5 ਲੱਖ ਰੁਪਏ ਦੇ ਸਕਦਾ ਜਿਹੜਾ ਕਿ ਖੁਦ ਉਹਨੂੰ ਫਰੋਤੀ ਮੰਗਦਾ ਹੁੰਦਾ ਸੀ।
ਦੇਖੋ, ਇਹ ਕਿੱਥੋਂ ਦੇ ਦੂਗਾ? ਇਹਦੀ ਕਿਹੜਾ ਕੋਈ ਫੈਕਟਰੀ ਲੱਗੀ, ਕੋਈ ਚੱਪਲ ਦੀ ਫੈਕਟਰੀ ਜਾਂ ਕੱਪੜੇ ਦੀ ਫੈਕਟਰੀ, ਇੱਦਾਂ ਦਾ ਕੁਝ ਨਹੀਂ ਹੈ। ਇਹ ਸਿਰਫ ਹਵਾ 'ਚ ਤੀਰ ਮਾਰਦਾ ਸੀਗਾ। ਇਹ ਆਪ ਦਾ ਗੁਜ਼ਾਰਾ ਤਾਂ ਮਸੀਂ ਚੱਲਦਾ ਹੋਣਾ, ਇਹਨੇ ਗੁਰਦੁਆਰੇ 'ਤੇ ਕਬਜ਼ਾ ਕਰ ਲਿਆ ਸੀਗਾ। ਰਹੀ ਗੱਲ ਨਾਲਾਗੜ੍ਹ ਤੋਂ ਬੱਦੀ ਗੁਰਦੁਆਰੇ ਕਬਜ਼ਾ, ਉੱਥੇ ਛਿੱਤਰ ਮਾਰ ਕੇ ਭਜਾਇਆ ਸੀਗਾ। ਤੇ ਦੂਜਾ ਇੱਕ ਗੱਲ ਕਰੀਏ, ਅੰਮ੍ਰਿਤਸਰ ਖੁਰਦ ਡਿਸਟ੍ਰਿਕਟ ਸਿਰਸਾ ਹਰਿਆਣਾ, ਉੱਥੇ ਇਹਨੂੰ ਗੁਰਦੁਆਰੇ ਦੀ ਹੈਲਪ ਮੰਗੀ ਸੀ, ਉੱਥੇ ਤਾਂ ਪਹੁੰਚਿਆ ਨਹੀਂ ਇਹ। ਉੱਥੇ ਪਹੁੰਚ ਜਾਂਦਾ, ਉੱਥੋਂ ਤਾਂ ਲੱਖ ਰੁਪਏ ਸਪੈਸ਼ਲ ਮੰਗਦੇ, ਕਹਿੰਦਾ ਲੱਖ ਰੁਪਏ ਦਿੱਤਾ ਜਾਵੇ ਮੈਨੂੰ ਤੇ ਮੈਂ ਤਾਂ ਆਵਾਂਗਾ। ਉਹ ਤੋਂ ਬਾਅਦ ਉਹਨਾਂ ਦਾ ਬੰਦੇ ਦਾ ਫੋਨ ਚੱਕਣਾ ਬੰਦ ਕਰਤਾ ਸੀ ਇਹਨੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਉਹਨੂੰ ਬਾਹਰ ਤੇ ਛੇਤੀ ਤੋਂ ਛੇਤੀ ਲਿਆ ਕੇ ਉਹਨੂੰ ਸਜ਼ਾ ਦਿੱਤੀ ਜਾਏ ਜਾਂ ਕਾਨੂੰਨੀ ਕੋਈ ਕਾਰਵਾਈ ਕੀਤੀ?
ਦੇਖੋ, ਇਹਨੂੰ ਬਾਹਰ ਤੋਂ ਡਿਪੋਰਟ ਕੀਤਾ ਜਾਵੇ, ਜਿਹੜੀ ਵੀ ਕੰਟਰੀ ਹੋਵੇ, ਤੇ ਡਿਪੋਰਟ ਕਰਕੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਵੇ। ਇਹਨੂੰ ਫਿਰ ਪਤਾ ਲੱਗੂਗਾ ਵੀ ਸਜ਼ਾ ਕੀ ਹੁੰਦੀ ਹੈ, ਜੇਲ੍ਹ ਕੀ ਹੁੰਦੀ ਹੈ। ਇਸ ਟਾਈਮ ਤਾਂ ਆਜ਼ਾਦ ਘੁੰਮ ਰਿਹਾ ਹੋਊਗਾ ਜਿੱਥੇ ਵੀ। ਜਿਹਦੇ ਪਰਿਵਾਰ ਦਾ ਦੁੱਖ ਸੁਣ ਕੇ ਦੇਖੋ, ਉਹਦੀ ਮਾਂ ਦਾ ਦੁੱਖ ਸੁਣ ਕੇ ਦੇਖੋ ਵੀ ਉਹਦੇ ਨਾਲ ਕੀ ਬੀਤੀ। ਉਹ ਕੁੜੀ ਪੰਜ ਘਰ ਚਲਾਉਂਦੀ ਸੀ, ਇਹਨੂੰ ਸ਼ਰਮ ਨਹੀਂ ਆਈ, ਇੱਕ ਕੁੜੀ ਤੇ ਔਰਤ ਦੇ ਹੱਥ ਚੱਕਦਾ ਸੀਗਾ। ਇਹ ਸਭ ਕੁਝ ਗਲਤ ਕੀਤਾ ਨਾ, ਕਾਨੂੰਨ ਦੀ ਉਲੰਘਣਾ ਕਿ ਜਿੱਥੇ ਮਰਜ਼ੀ ਭੱਜ ਲੇ, ਸਾਡਾ ਕਾਨੂੰਨ ਭਾਰਤ ਦਾ ਇਹਨੂੰ ਜ਼ਰੂਰ ਡਿਪੋਰਟ ਕਰਾ ਕੇ ਲੈ ਕੇ ਆਊਗਾ। ਮੈਂ ਮੀਡੀਆ ਨੂੰ ਇਹ ਕਹਿਣਾ ਚਾਹੁੰਦਾ। ਧੰਨਵਾਦ ਜੀ।
ਰੋਕੀ ਜੀ, ਤੁਸੀਂ ਬਾਰ-ਬਾਰ ਕਾਨੂੰਨ ਦੀ ਗੱਲ ਕਰ ਰਹੇ ਹੋ ਕਿ ਕਾਨੂੰਨ ਦੀ ਉਲੰਘਣਾ ਹੋਈ ਆ, ਕਾਨੂੰਨ ਦੀ ਉਲੰਘਣਾ ਹੋਈ ਆ, ਪਰ ਹੁਣ ਤੱਕ ਕਿਸੇ ਕਾਨੂੰਨ ਨੇ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਿਹੜਾ ਅਸ਼ਲੀਲ ਕੰਟੈਂਟ ਪੈ ਰਿਹਾ ਸੀਗਾ?
ਦੇਖੋ, ਜਦੋਂ ਵੀ ਆਪਾਂ ਕੋਈ ਕੰਪਲੇਂਟ ਕਰਦੇ ਹਾਂ ਜੇ ਪੰਜਾਬ ਦੀ, ਇਹ ਤਾਂ ਕਾਨੂੰਨ ਵਿਵਸਥਾ ਦੇ ਉੱਪਰ ਗੱਲ ਆਉਂਦੀ ਹੈ।
ਹੂੰ ਹੂੰ
ਜਦੋਂ ਆਪਾਂ ਕਦੀ ਵੀ ਕੰਪਲੇਂਟ ਕਰਦੇ ਹਾਂ ਸਾਈਬਰ ਸੈੱਲ, ਆਪਾਂ ਥਾਣੇ ਜਾਂਦੇ ਹਾਂ, ਉਹ ਕਹਿੰਦੇ ਵੀ ਸਾਡੀ ਕੰਪਲੇਂਟ ਨਹੀਂ ਬਣਦੀ, ਇਹ ਸਾਈਬਰ ਸੈੱਲ ਦੀ ਬਣਦੀ ਹੈ। ਅਸੀਂ ਸਾਈਬਰ ਸੈੱਲ ਜਾਂਦੇ ਹਾਂ, ਸਾਈਬਰ ਸੈੱਲ ਕਹਿੰਦਾ ਵੀ ਇਹ ਸਾਡੇ ਡਾਇਰੈਕਟ ਕੰਪਲੇਂਟ ਨਹੀਂ ਹੁੰਦੀ, ਐਸਐਸਪੀ ਸਾਹਿਬ ਨੂੰ ਦਿਓ ਜਾਂ ਡੀਜੀਪੀ ਸਾਹਿਬ ਨੂੰ ਦਿਓ, ਮਾਰਕ ਹੋ ਕੇ ਆਏਗੀ। ਜਦੋਂ ਆਪਾਂ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਦਿੰਦੇ ਹਾਂ, ਉਹ ਮਾਰਕ ਹੁੰਦੀ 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 ਐਸਪੀ ਸਾਹਿਬ ਕੋਲ, ਐਸਪੀ ਤੋਂ ਸਾਈਬਰ ਸੈੱਲ, ਉਹਨੂੰ ਮਹੀਨੋਂ ਮਹੀਨੇ ਸਾਲ ਲੱਗ ਜਾਂਦੇ ਆ। ਐਨੇ ਦੇ ਵਿੱਚ ਇਹ ਵੀਡੀਓ ਦੇ ਕੰਟੈਂਟ ਅਲੱਗ-ਅਲੱਗ, ਆਪਾਂ ਇਹ ਨਹੀਂ ਕਹਿੰਦੇ ਵੀ ਕੰਟੈਂਟ ਉਹਨੇ ਗਲਤ ਨਹੀਂ ਪਾਏ, ਗਲਤ ਪਾਏ ਆ, ਪਰ ਇਸ ਤੋਂ ਵੀ ਜ਼ਿਆਦਾ ਕੰਟੈਂਟ ਗਲਤ ਪਾਕਿਸਤਾਨ ਦੇ ਪੀਕੇ ਮਸਤ ਚੈਨਲ ਹੈ, ਹੋਰ ਵੀ ਹੈ, ਨਾਸਿਰ ਇੱਕ ਵਿਅਕਤੀ ਹੈ, ਤੁਸੀਂ ਵੀਡੀਓ ਵੀ ਸੁਣੀ ਹੋਣੀ, ਉਸ ਵੀਡੀਓ ਦੇ ਵਿੱਚ ਕਿੰਨਾ ਗਲਤ ਕਹਿੰਦਾ, ਅੱਜ ਨਹੀਂ ਅੱਜ ਨਹੀਂ, ਠੀਕ ਹੈ, ਮੈਂ ਨਲਕੇ ਚੋਂ ਪਾਣੀ ਕੱਢਣਾ, ਫਲਾਣਾ ਟਮਕਾਣਾ, ਮਤਲਬ ਇੱਦਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਸੁਣ ਵੀ ਨਹੀਂ ਸਕਦੇ।
ਬਿਲਕੁਲ।
ਇਹ ਕੰਟੈਂਟ ਆਏ ਕਿੱਥੋਂ ਹੈ? ਜੇ ਅੱਜ ਇਹ ਭੱਟੀ ਜਿਹੜਾ ਸ਼ਹਿਜ਼ਾਦ ਭੱਟੀ ਡੌਨ ਬਣਦਾ ਆਪਣੇ ਆਪ ਨੂੰ, ਇਹ ਬੰਬ ਗਿਰਨ ਦੀ ਜਾਂ ਅੰਬ ਗਿਰਨ ਦੀ ਗੱਲ ਕਰਦਾ ਹੈ ਜਾਂ ਡਰਾਉਣ ਦੀ ਧਮਕੀਆਂ ਦੇ ਰਿਹਾ ਹੈ, ਇਹ ਡਰਨ ਵਾਲੇ ਨਹੀਂ ਹੈ। ਅਸੀਂ ਉਸ ਕੌਮ ਦੇ ਵਾਸੀ ਨਹੀਂ ਹੈ ਵੀ ਹਾਂ ਅਸੀਂ ਡਰ ਜਾਂਗੇ। ਤੂੰ ਆ ਜਾ ਜਿੱਥੇ ਮਰਜ਼ੀ, ਕੱਲਮ ਕੱਲੀ ਆ ਜਾ, ਅਸੀਂ ਕੁਝ ਨਹੀਂ ਕਹਿੰਦੇ। ਅਸੀਂ ਇਹ ਕਹਿ ਰਹੇ ਵੀ ਤੂੰ ਗ੍ਰਨੇਡ ਦੀ ਗੱਲ ਕਰ, ਇੱਕ ਛੋਟੀ ਜਿਹੀ ਗੱਲ ਹੈ, ਇੱਕ ਕੰਟੈਂਟ ਦੀ ਗੱਲ ਹੈ, ਤੂੰ ਗ੍ਰਨੇਡ ਤੇ ਗਿਰਨ ਦੀ ਗੱਲ ਕਰਦਾ, ਤੂੰ ਬੰਬ ਗਿਰਨ ਦੀ ਗੱਲ ਕਰਦਾ, ਇਹ ਕਾਹਦੀ ਗੱਲ ਹੈ? ਗ੍ਰਨੇਡ ਜੇ ਸਾਡੇ ਘਰਾਂ ਤੇ ਤੂੰ ਗੇਰੇਗਾ ਤਾਂ ਕੱਲ੍ਹ ਨੂੰ ਤੇਰੇ ਘਰ ਤੇ ਵੀ ਗਿਰ ਸਕਦੇ ਆ। ਗ੍ਰਨੇਡ ਕੋਈ ਵੱਡੀ ਗੱਲ ਨਹੀਂ ਹੈ। ਇੰਡੀਆ ਕੋਲ, ਭਾਰਤ ਕੋਲ ਵੀ ਬਹੁਤ ਗ੍ਰਨੇਡ ਹੈ। ਹੁਣ ਪਿੱਛੇ ਜੇ ਲੜਾਈ ਹੋਈ ਸੀ, ਮੂੰਹ ਤੋੜ ਜਵਾਬ ਦਿੱਤਾ ਸੀ, ਫਿਰ ਵੀ ਅਕਲ ਨਹੀਂ ਆਈ। ਪਰ ਇਹ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਨਾਲ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਉਹ ਆਪਣੇ ਇਸਲਾਮ ਦੀ ਗੱਲ ਕਰ ਰਿਹਾ, ਕਹਿੰਦਾ ਮੇਰੇ ਇਸਲਾਮ ਬਾਰੇ ਉਸ ਵਿਅਕਤੀ ਨੇ ਗਲਤ ਬੋਲਿਆ ਸੀ, ਇਸ ਕਰਕੇ ਅਸੀਂ ਉੱਥੇ ਬੰਬ ਗੇਰਿਆ। ਇਸਲਾਮ ਦੀ ਤੂੰ ਗੱਲ ਕਰ ਰਿਹਾ ਤੇ ਤੇਰੇ ਪਾਕਿਸਤਾਨ ਦੇ ਵਿੱਚ ਨਾਸਿਰ, ਠਾਕੁਰ, ਖੁਸ਼ਬੂ, ਕਈ ਇੱਦਾਂ ਦੀਆਂ ਜਿਹੜੀ ਜਨਾਨੀਆਂ ਆਪਣਾ ਕਾਮੇਡੀ ਸ਼ੋਅ ਕਰਦੀਆਂ, ਉਸ ਕਾਮੇਡੀ ਦੇ ਵਿੱਚ ਬਹੁਤ ਗੰਦੀ ਗੰਦੀ ਗੱਲਾਂ ਕਰੀ ਜਾਂਦੀਆਂ, ਉੱਥੇ ਕਿਉਂ ਨਹੀਂ ਗ੍ਰਨੇਡ ਗੇਰਿਆ ਤੂੰ? ਉੱਥੇ ਕਿਉਂ ਨਹੀਂ ਮਾਰਿਆ? ਪੰਜਾਬ ਨੂੰ ਕਿਉਂ ਟਾਰਗੇਟ ਕਰ ਰਿਹਾ? ਕਿਉਂਕਿ ਪੰਜਾਬ ਦਾ ਇਹ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਤਾਂ ਤੁਸੀਂ ਕਹਿੰਦੇ ਹੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਇੱਥੇ ਸਾਰਾ ਮੀਡੀਆ ਬੈਠਾ ਹੈ। ਜੇ ਕੋਈ ਮੀਡੀਆ ਚੈਨਲ ਜਾਂ ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਤੇ ਕੋਈ ਵਲਗਰ ਸ਼ਬਦ ਲਿਖਦੇ ਹੋ ਜਾਂ ਇਦਾਂ ਦਾ ਕੰਟੈਂਟ ਪਾਉਂਦੇ ਹੋ, ਤੁਹਾਡਾ ਪੇਜ ਬੈਨ ਕਰ ਦਿੱਤਾ ਜਾਂਦਾ, ਵੀਡੀਓ ਡਿਲੀਟ ਕਰ ਦਿੱਤੀ ਜਾਂਦੀ ਹੈ। ਪਰ ਇਦਾਂ ਦੀਆਂ ਵੀਡੀਓ ਕਿਉਂ ਨਹੀਂ ਡਿਲੀਟ ਹੁੰਦੀਆਂ? ਕਿਤੇ ਨਾ ਕਿਤੇ ਜਿਹੜਾ ਉਹ ਸਾਈਬਰ ਸੈੱਲ ਦੀ ਘਾਟ ਮੰਨਦੇ ਹੋ, ਢਿੱਲ ਮੰਨਦੇ ਹੋ?
ਨਹੀਂ, ਇਹਦੇ 'ਚ ਕਿਤੇ ਨਾ ਕਿਤੇ ਕਾਨੂੰਨ ਦੀ ਢਿੱਲ ਹੈਗੀ ਹੈ ਸਾਈਬਰ ਸੈੱਲ ਦੀ, ਕਿਉਂਕਿ ਸਾਈਬਰ ਸੈੱਲ 'ਚ ਅਸੀਂ ਵੀ ਧੱਕੇ ਖਾ ਰਹੇ ਹਾਂ। ਮੇਰੀ ਵੀ ਇੱਕ ਵੀਡੀਓ ਸਾਡੀ ਪਾਈ ਗਈ ਸੀ, ਅਸੀਂ ਲਗਾਤਾਰ ਥਾਣੇ, SSP office, cyber cell ਅਸੀਂ ਧੱਕੇ ਖਾਧੇ, ਉਹ ਕਹਿੰਦੇ ਸਾਡੀ ਨਹੀਂ ਬਣਦੀ। ਹਾਲੇ ਤੱਕ ਪੁਲਿਸ ਨੂੰ ਇਹ ਡਿਸਾਈਡ ਨਹੀਂ ਹੋਇਆ ਜਾਂ ਕਾਨੂੰਨ ਨੂੰ ਇਹ ਡਿਸਾਈਡ ਨਹੀਂ ਹੋਇਆ ਕਿ ਇਹ ਕੰਪਲੇਂਟ ਕਿੱਥੇ ਦੀ ਬਣਦੀ ਹੈ। ਹਾਲੇ ਤੱਕ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਇਹ ਕੰਟੈਂਟ ਦੇ ਉੱਪਰ ਧਾਰਾ ਕਿਹੜੀ ਲੱਗਦੀ ਹੈ, ਕਿਉਂਕਿ ਇਹ ਡਿਸਾਈਡ ਹੀ ਨਹੀਂ ਕਰ ਪਾ ਰਹੇ। ਇਸ ਕਰਕੇ ਜਦੋਂ ਤੱਕ ਇਹ ਚੀਜ਼ ਬਣਦੀ ਹੈ ਜਾਂ FIR ਹੁੰਦੀ ਹੈ, ਉਦੋਂ ਤੱਕ ਦੇਰ ਬਹੁਤ ਹੋ ਚੁੱਕੀ ਹੁੰਦੀ ਹੈ ਤੇ ਇਸ ਕਰਕੇ ਫਿਰ ਉਹ ਆਪਣੇ ਹਿਸਾਬ ਨਾਲ, ਆਪਣੀ ਬੁੱਧੀ ਨਾਲ ਜੋ ਉਹਨਾਂ ਨੂੰ ਅੱਛਾ ਲੱਗਦਾ ਉਹਨਾਂ ਨੇ ਕੀਤਾ। ਪਰ ਇਹਨਾਂ ਨੇ ਗਲਤ ਕੀਤਾ, ਕਿਉਂਕਿ ਜੇਕਰ ਕੰਟੈਂਟ ਉਹਦਾ ਗਲਤ ਸੀ ਤਾਂ ਕੰਟੈਂਟ ਦੀ ਹੀ ਸਜ਼ਾ ਮਿਲਣੀ ਚਾਹੀਦੀ ਸੀ, ਉਹਨੂੰ ਮੌਤ ਦੀ ਸਜ਼ਾ ਨਹੀਂ ਮਿਲਣੀ। ਇਹ ਤਾਂ ਸਾਊਦੀ ਅਰਬ ਤੋਂ ਵੀ ਉੱਪਰ ਹੋ ਗਏ ਵੀ ਅਸੀਂ ਤਾਂ ਆਪਣਾ ਕਾਨੂੰਨ ਬਣਾ ਲਾਂਗੇ। ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਜਿਸ ਤਰ੍ਹਾਂ ਕਿ ਹੁਣ ਤੁਸੀਂ ਇਹ ਲਾ ਲਓ, ਕਾਨੂੰਨ ਸਾਈਡ ਸਾਈਡ 'ਚ ਰੱਖ ਦਿਓ, ਲਾ ਲਓ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨਹੀਂ ਹੈ, ਤੁਸੀਂ ਇੱਦਾਂ ਦੀ ਵਿਵਸਥਾ ਚਲਾ ਲਓ। ਤੁਸੀਂ ਕਹਿ ਰਹੇ ਹੋ ਵੀ ਜੇ ਉਹ ਸਹੀ ਹੈ, ਇੱਕ ਆਪਾਂ ਸੋਚ ਮੰਨ ਲੈਂਦੇ ਵੀ ਉਹਨੇ ਸਹੀ ਕੀਤਾ, ਆਪਾਂ ਇੱਦਾਂ ਦੀ ਵਿਵਸਥਾ ਚਲਾ ਲੈਂਦੇ ਹਾਂ। ਕੱਲ੍ਹ ਨੂੰ ਜੇ ਮੇਰੇ ਤੋਂ ਜਾਂ ਤੁਹਾਡੇ ਤੋਂ ਕੋਈ ਗਲਤ ਕੰਟੈਂਟ ਪਾਤਾ ਫਿਰ ਤੁਹਾਨੂੰ ਵੀ ਮਾਰ ਦਿੱਤਾ ਜਾਵੇਗਾ, ਮੈਨੂੰ ਵੀ ਮਾਰ ਦਿੱਤਾ ਜਾਏਗਾ। ਜੇ ਆਪਾਂ ਇਸੀ ਵਿਵਸਥਾ 'ਤੇ ਗੱਲ ਆਉਂਦੇ ਹਾਂ, ਗੱਲ ਵਿਵਸਥਾ ਦੀ ਆ ਰਹੀ ਹੈ, ਕਾਨੂੰਨ ਦੀ ਆ ਰਹੀ ਹੈ ਵੀ ਗਲਤ ਕੀਤਾ, ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਮਿਲਦੀ ਹੈ, ਅਸੀਂ ਠੀਕ ਐਗਰੀ ਹੈ। ਉਸ ਤੋਂ ਬਾਅਦ ਜਿਹੜਾ ਸਜਾਦ ਭੱਟੀ ਹੈ, ਸਜਾਦ ਭੱਟੀ ਉਲਟਾ ਮੇਰੇ ਭਾਈ ਨੂੰ ਫੋਨ ਕਰਕੇ ਧਮਕੀ ਦੇ ਰਿਹਾ ਵੀ ਮੈਂ ਅੰਬ ਭੇਜ ਰਿਹਾ, ਲਾਈਵ ਲੋਕੇਸ਼ਨ ਭੇਜ। ਉਹ ਸਾਡੇ ਉਰੇ ਅੰਬ ਖਤਮ ਹੋ ਗਏ, ਸਾਡੇ ਤਾਂ ਉਰੇ ਅੰਬ ਗਰਮੀਆਂ ਦੀ ਸੀਜ਼ਨ ਆ ਗਿਆ, ਸਾਡੇ ਤਾਂ ਉਰੇ ਅੰਬ ਹੀ ਅੰਬ ਹੈ। ਸਾਡੇ ਉਰੇ ਮੋਹਾਲੀ 'ਚ ਮੈਂਗੋ ਪਾਰਕ ਹੈ, ਬੜੇ ਬੜੇ ਅੰਬ ਲੱਗੇ ਹੋਏ ਸਾਡੇ ਇੱਥੇ, ਸਾਡੇ ਵੀ ਅੰਬ ਬਹੁਤ ਹੈ, ਸਾਡੇ ਭਾਰਤ 'ਚ ਅੰਬ ਬਹੁਤ ਹੈ। ਤੇ ਉਸ ਤੋਂ ਬਾਅਦ ਹੋਰ ਵੀ ਗੱਲ, ਮੈਂ ਸ਼ਹਿਜ਼ਾਦ ਭੱਟੀ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਉਹਦਾ ਅੰਮ੍ਰਿਤਸਰ ਅਟਾਰੀ ਬਾਰਡਰ ਜਾਂ ਤਰਨ ਤਾਰਨ ਹੈ, ਉੱਥੇ ਤੈਨੂੰ ਪਹੁੰਚ ਕਰਨੀ ਬਹੁਤ ਸੌਖੀ ਹੈ। ਇਹ ਮੋਹਾਲੀ ਚੰਡੀਗੜ੍ਹ ਹੈ, ਇੱਥੇ ਤੈਨੂੰ ਪਹੁੰਚਦੇ ਪਹੁੰਚਦੇ ਨੂੰ ਦਬੋਚ ਲੈਣਗੇ, ਹਰ ਤੈਨੂੰ ਵਾਪਸ ਨਹੀਂ ਜਾਣ ਦੇਗੀ ਇੱਥੇ ਪੰਜਾਬ ਪੁਲਿਸ ਜਾਂ ਚੰਡੀਗੜ੍ਹ ਪੁਲਿਸ। ਬਹੁਤ ਜ਼ਿਆਦਾ ਇੰਟੈਲੀਜੈਂਸ ਰਿਪੋਰਟ ਇੱਥੇ ਸਟਰੋਂਗ ਹੈ, ਕਾਨੂੰਨ ਵਿਵਸਥਾ ਬਹੁਤ ਵਧੀਆ ਹੈ, ਠੀਕ ਹੈ। ਤੇ ਮੈਂ ਇਹੀ ਗੱਲ ਦੱਸਣਾ ਚਾਹੁੰਦਾ ਸ਼ਹਿਜ਼ਾਦ ਭੱਟੀ ਨੂੰ ਕਿ ਇਹ ਅੰਮ੍ਰਿਤਸਰ ਨਹੀਂ ਹੈ, ਇਹ ਫਾਜ਼ਿਲਕਾ ਨਹੀਂ ਹੈ, ਇਹ ਬਾਰਡਰ ਏਰੀਆ ਨਹੀਂ ਹੈ, ਇਹ ਜੰਮੂ ਨਹੀਂ ਹੈ, ਇਹ ਚੰਡੀਗੜ੍ਹ ਹੈ ਤੇ ਮੋਹਾਲੀ ਹੈ, ਟਰਾਈ ਸਿਟੀ ਹੈ। ਇੱਥੇ 24 ਘੰਟੇ ਪੁਲਿਸ ਐਕਟਿਵ ਹੈ, 24 ਘੰਟੇ CID active ਹੈ, 24 ਘੰਟੇ ਹਰ ਚੀਜ਼ ਐਕਟਿਵ ਹੈ। ਇਹ ਸੋਚਦਾ ਵੀ ਇੱਥੇ ਇਹ ਤਾਂ ਖਰੜ ਦਾ ਬਾਰਡਰ ਵੀ ਨਹੀਂ ਟੱਪ ਪਾਏਗਾ ਜਦੋਂ ਇਹਨੂੰ ਦਬੋਚ ਲਿੱਤਾ ਜਾਏਗਾ।
ਸਿਮਰਨ ਜੀ, ਅਗਲਾ ਸਵਾਲ ਤੁਹਾਨੂੰ ਆ, ਜਿਵੇਂ ਤੁਸੀਂ ਇਸ ਮੁੱਦੇ ਤੇ ਜਿਹੜੀ ਅੱਜ ਦੂਜੀ ਜਾਂ ਤੀਜੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਇੱਕ ਪ੍ਰੈਸ ਕਾਨਫਰੰਸ ਜਿਹੜੀ ਇਦਾਂ ਦਾ ਕੰਟੈਂਟ ਪੈਂਦਾ ਉਹਨਾਂ ਦੇ ਖਿਲਾਫ ਵੀ ਕਰਨੀ ਚਾਹੀਦੀ ਸੀ, ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਦੇਣੀ ਚਾਹੀਦੀ ਸੀ ਕਿ ਇਦਾਂ ਦਾ ਕੰਟੈਂਟ ਨਾ ਪਾਓ? ਕਿਉਂਕਿ ਹੁਣ ਜਿੱਦਾਂ ਪਿਛਲੇ ਦਿਨੀ ਕੱਲ੍ਹ ਦੀ ਗੱਲ ਆ ਤਾਂ ਜਿਹੜੇ ਚਾਈਲਡ ਕਮਿਸ਼ਨ ਆ, ਉਹਨਾਂ ਨੇ ਵੀ ਕਿਹਾ ਕਿ ਇਦਾਂ ਦਾ ਜਿਹੜਾ ਕੰਟੈਂਟ ਆ ਉਹਨੂੰ ਬੈਨ ਕੀਤਾ ਜਾਵੇ, ਜਿਹੜਾ ਇਦਾਂ ਦਾ ਕੰਟੈਂਟ ਪਾਉਂਦਾ ਉਹਨੂੰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹਦੇ ਅਧੀਨ ਲਿਆਂਦਾ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਬਿਲਕੁਲ ਤੁਹਾਡੀ
ਤਾਂ ਇਹ ਨਹੀਂ ਲੱਗਦਾ ਕਿ ਤੁਹਾਨੂੰ ਇਸ ਮੁੱਦੇ ਤੇ ਬੋਲਣਾ ਚਾਹੀਦਾ ਸੀ?
ਦੇਖੋ ਜੀ, ਮੈਂ ਹਰ ਵੀਡੀਓ 'ਚ ਬੋਲਿਆ, ਜਿਹੜਾ ਜਿੱਦਾਂ ਦਾ ਵੀ ਕੋਈ ਇੱਦਾਂ ਦਾ ਕੰਟੈਂਟ ਪਾਊਗਾ ਜਾਂ ਕੋਈ ਵੀਡੀਓ ਬਣਾਊਗਾ, ਜੋ ਇੱਦਾਂ ਡਬਲ ਮੀਨਿੰਗ ਗੱਲਾਂ ਕਰੂਗਾ, ਉਹਦੇ ਬਣਦੀ ਕਾਰਵਾਈ ਹੋਊਗੀ। ਖੁਦ ਮੈਂ ਉਹਦੇ ਲਈ ਖੜਾਂਗਾ। ਨੈਕਸਟ ਪ੍ਰੈਸ ਕਾਨਫਰੰਸ ਮੇਰੀ ਇਸੇ ਦੀ ਹੋਏਗੀ ਕੋਈ ਜਿਹੜਾ ਇੱਦਾਂ ਦੀ ਵੀਡੀਓ ਪਾਊਗਾ, ਇੱਦਾਂ ਦਾ ਕੰਟੈਂਟ ਪਾਊਗਾ, ਕੋਈ ਇੱਦਾਂ ਦੀ ਕੋਈ ਵੀਡੀਓ ਕੋਈ ਵੀ ਵਾਇਰਲ ਕਰੂਗਾ, ਉਹ 'ਤੇ ਸਖਤ ਕਾਰਵਾਈ ਕਰਵਾਵਾਂਗੇ ਔਰ ਦੂਜਾ ਮੁਕੱਦਮਾ ਦਰਜ ਕਰਾਵਾਂਗੇ। ਜਿਹੜੀ ਬਣਦੀ ਕਾਨੂੰਨ ਦੇ ਹਿਸਾਬ ਨਾਲ ਉਹ ਕਾਰਵਾਈ ਜ਼ਰੂਰ ਕਰਾਵਾਂਗੇ ਉਹਨਾਂ 'ਤੇ ਜੀ।